ਓਕੇ, ਸੌਰੀ। ਕਾਲਜ ਦੀ ਜ਼ਮੀਨ ਤੇ ਕਬਜ਼ਾ ਹੋਣ ਨਹੀਂ ਦੇਵਾਂਗੇ, ਨਹੀਂ ਦੇਵਾਂਗੇ, ਨਹੀਂ ਦੇਵਾਂਗੇ। ਕਾਲਜ ਦੀ ਜ਼ਮੀਨ ਤੇ ਕਬਜ਼ਾ ਹੋਣ ਨਹੀਂ ਦੇਵਾਂਗੇ, ਨਹੀਂ ਦੇਵਾਂਗੇ, ਨਹੀਂ ਦੇਵਾਂਗੇ। ਸੰਜੀਵ ਅਰੋੜਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਜੀਵ ਅਰੋੜਾ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਦੁੱਕੀ ਤਿੱਕੀ ਚੱਕ ਦਿਆਂਗੇ, ਚੱਕ ਦਿਆਂਗੇ, ਰੱਖ ਦਿਆਂਗੇ। ਦੁੱਕੀ ਤਿੱਕੀ ਚੱਕ ਦਿਆਂਗੇ, ਰੱਖ ਦਿਆਂਗੇ। ਜਿੰਦਾਬਾਦ, ਜਿੰਦਾਬਾਦ। ਉਹ ਕਹਿੰਦੇ ਪਾਸੇ ਰਹਿਣਾ ਸੀ। ਸਾਡਾ ਏਕਾ ਜਿੰਦਾਬਾਦ।
ਸਰ, ਅਹ ਕੀ ਨਾਮ ਹੈ ਤੁਹਾਡਾ, ਕੀ ਮਾਮਲਾ ਕੀ?
ਮੇਰਾ ਨਾਮ ਰਣਵੀਰ ਸਿੰਘ ਕੋਰੜਾ ਜੀ, ਮੈਂ ਸੂਬਾ ਪ੍ਰਧਾਨ ਪੰਜਾਬ ਸਟੂਡੈਂਟਸ ਯੂਨੀਅਨ ਜੀ।
ਕੀ ਮਾਮਲਾ ਕੀ ਹੈ ਜੀ?
ਦੇਖੋ, ਮਾਮਲਾ ਹੈਗਾ ਜੀ ਇਹ ਕਿ ਜਿਹੜਾ ਇਹ ਕਾਲਜ ਸਰਕਾਰੀ ਕਾਲਜ ਕੁੜੀਆਂ ਦਾ, ਇੱਥੇ ਅ, ਨਾਲ ਇੱਕ ਮੰਦਿਰ ਹੈ, ਨਾਲ ਗੁਰੂ ਨਾਨਕ ਸਟੇਡੀਅਮ ਆ, ਨਾਲ ਰੱਖਬਾਗ।
ਕਿਹੜਾ ਮੰਦਿਰ ਕਿਹੜਾ ਹੈ ਜੀ?
ਇੱਥੇ ਮਾਤਾ ਦਾ ਮੰਦਿਰ ਹੈ ਜੀ, ਤੇ ਉੱਥੇ ਲੋਕ ਕਾਫੀ ਆਉਂਦੇ ਆ, ਰੱਖਬਾਗ ਕਾਫੀ ਆਉਂਦੇ, ਤੇ ਇੱਥੇ ਜਾਮ ਲੱਗ ਜਾਂਦਾ। ਤਾਂ ਸ਼ਹਿਰ ਦੇ ਕੁਝ ਬੰਦਿਆਂ ਨੇ ਸੰਜੀਵ ਅਰੋੜਾ ਉਹਨਾਂ ਨੂੰ ਅਪੀਲ ਕੀਤੀ ਕਿ ਜਾਮ ਲੱਗਦਾ, ਕਿ ਇਹਦਾ ਹੱਲ ਕਰੋ। ਉਹਨਾਂ ਨੇ ਸਿੱਖਿਆ ਮੰਤਰੀ ਸਾਹਿਬ ਨੂੰ ਲਿਖਿਆ ਕਿ ਕਾਲਜ ਦੀ ਗਰਾਊਂਡ ਆ, ਵਾਧੂ ਆ, ਇਹਦੇ ਉੱਤੇ ਪਾਰਕਿੰਗ ਬਣਾ ਦਿਓ। ਸਿੱਖਿਆ ਮੰਤਰੀ ਨੇ ਹਾਇਰ ਐਜੂਕੇਸ਼ਨ ਸੈਕਟਰੀ ਨੂੰ ਲਿਖਿਆ ਤੇ ਹਾਇਰ ਐਜੂਕੇਸ਼ਨ ਸੈਕਟਰੀ ਨੇ ਇੱਕ ਮੈਡਮ ਨੂੰ ਲੈਟਰ ਕੱਢਿਆ ਕਿ ਇੱਕ ਤਜਵੀਜ਼ ਬਣਾ ਕੇ ਭੇਜੀ ਪ੍ਰਿੰਸੀਪਲ ਮੈਡਮ।
ਪ੍ਰਿੰਸੀਪਲ ਮੈਡਮ।
ਤਾਂ ਹੁਣ ਤਜਵੀਜ਼ ਦੇ ਵਿੱਚ ਉਹਨਾਂ ਨੇ ਕਿਹਾ, ਕਿਤੇ ਨਹੀਂ ਇਹ ਕਿਹਾ ਕਿ ਜ਼ਮੀਨ ਉਹਨਾਂ ਨੂੰ, ਮੰਦਰ ਨੂੰ ਜਾਂ ਕਿਸੇ ਨੂੰ ਵੀ ਅਲਾਟ ਕਰ ਦਿੱਤੀ ਜਾਵੇ, ਪਰ ਸੰਜੀਵ ਅਰੋੜਾ ਉਹਨਾਂ ਦੇ ਕਹਿਣ ਦੇ ਉੱਤੇ ਉਹ ਉੱਥੇ ਪਿਛਲੇ ਦੋ ਦਿਨਾਂ ਤੋਂ ਛੇ ਹਜ਼ਾਰ ਗਜ਼ ਜ਼ਮੀਨ ਕਬਜ਼ੇ 'ਚ ਕਰ ਲਈ, ਪਿੱਲਰ ਲਾਏ, ਤਾਰ ਲਾਈ ਪਾਰਕਿੰਗ ਬਣਾਉਣ ਦੇ ਲਈ। ਹੁਣ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ
ਕਿਉਂਕਿ ਇਹ ਸੰਜੀਵ ਅਰੋੜਾ ਵੱਲੋਂ ਹੀ
ਕਿਉਂਕਿ ਜਿਹੜਾ ਜਿਹੜਾ ਲੈਟਰ ਗਿਆ ਸਿੱਖਿਆ ਮੰਤਰੀ ਨੂੰ, ਉਹ ਸੰਜੀਵ ਅਰੋੜਾ ਹੁਣਾਂ ਵੱਲੋਂ ਗਿਆ। ਇਹ ਸੰਜੀਵ ਅਰੋੜਾ ਹੁਣਾਂ ਨੇ ਐਚ ਟੀ ਅਖਬਾਰ ਦੇ ਵਿੱਚ ਬਕਾਇਦਾ ਮੰਨਿਆ ਕਿ ਅਸੀਂ ਤਾਂ ਜੀ ਸਿਰਫ ਉਨੀ ਕੁ ਜ਼ਮੀਨ ਐਕਵਾਇਰ ਕਰ ਰਹੇ ਹਾਂ ਜਿੰਨੀ ਕੁ ਪਾਰਕਿੰਗ ਦੀ ਲੋੜ ਆ। ਹੁਣ ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਡੇ ਕੋਲ ਲੀਗਲ ਰਾਈਟ ਕੀ ਹੈ? ਤੁਹਾਡੇ ਕੋਲ ਲਿਖਤੀ ਆਰਡਰ ਹੈ ਕੋਈ? ਤੁਸੀਂ ਪ੍ਰੈਸ ਦੇ ਵਿੱਚ ਜਾਰੀ ਕਰੋ ਕਿ ਸਾਨੂੰ ਸਰਕਾਰ ਨੇ ਇੰਨੇ ਏਕੜ ਜ਼ਮੀਨ ਸਾਨੂੰ ਟ੍ਰਾਂਸਫਰ ਕਰਤੀ ਆ। ਫਿਰ ਅਸੀਂ ਮੈਡਮ ਨੂੰ ਪੁੱਛਾਂਗੇ ਵੀ ਤੁਸੀਂ ਜ਼ਮੀਨ ਟ੍ਰਾਂਸਫਰ ਕਿਵੇਂ ਕੀਤੀ?
ਹੁਣ ਕਿੰਨੀ ਗਜ਼ ਤੇ ਕਬਜ਼ਾ?
ਛੇ ਹਜ਼ਾਰ ਗਜ਼ ਜ਼ਮੀਨ ਇਹਨਾਂ ਨੇ ਕਬਜ਼ੇ 'ਚ ਲੈ ਲਈ ਆ ਤੇ ਸਰਕਾਰ ਤੇ ਇੱਕ ਪਾਸੇ ਸਿੱਖਿਆ ਕ੍ਰਾਂਤੀ ਚਲਾ ਰਹੀ ਆ।
ਜਦਕਿ ਗੱਲ ਕਿੰਨੇ ਗਜ਼ ਦੀ ਹੋਈ ਸੀ?
ਪਹਿਲਾਂ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਬਸ ਸੌ ਡੇਢ ਸੌ ਗਜ਼ ਜ਼ਮੀਨ, ਦੋ ਸੌ ਗਜ਼ ਜ਼ਮੀਨ ਦੇ ਦਿਓ, ਪਰ ਹੁਣ ਛੇ ਹਜ਼ਾਰ ਗਜ਼ ਦੇ ਉੱਤੇ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿਆ।
ਠੀਕ ਹੈ।
ਇੱਕ ਪਾਸੇ ਇਲੈਕਸ਼ਨ ਲੜ ਰਹੇ ਨੇ, ਲੋਕਾਂ ਤੋਂ ਵੋਟਾਂ ਮੰਗ ਰਹੇ ਨੇ, ਤੇ ਦੂਜੇ ਪਾਸੇ ਜ਼ਮੀਨਾਂ ਤੇ ਕਬਜ਼ੇ ਹੋ ਰਹੇ ਆ ਕਾਲਜ।
ਅੱਜ ਦਾ ਕੀ ਮਸਲਾ ਸੀ? ਅੱਜ ਜਿਹੜੇ ਗਾਡਰ ਪੱਟੇ ਗਏ ਨੇ, ਕਿੰਨਾਂ ਵੱਲੋਂ ਪੱਟੇ ਗਏ ਨੇ?
ਦੇਖੋ, ਇਹ ਸਾਡੇ ਕਾਲਜ ਦੀਆਂ ਕੁੜੀਆਂ ਸੀ, ਗੁੱਸੇ 'ਚ ਸੀ, ਉਹਨਾਂ ਦੀ ਜ਼ਮੀਨ ਤੇ ਕਬਜ਼ਾ ਹੋ ਰਿਹਾ, ਉਹਨਾਂ ਦੀ ਸੇਫਟੀ ਦਾ ਸਵਾਲ ਆ। ਇੱਥੇ ਲਾ ਕੇ ਇੱਕ ਤਾਰ ਜੀ, ਉਹ ਕਹਿੰਦੇ ਅਸੀਂ ਕੁੜੀਆਂ ਨੂੰ ਸੇਫ ਕਰ ਲਾਂਗੇ। ਤਾਰਾਂ ਤਾਂ ਪਾਕਿਸਤਾਨ ਬਾਰਡਰ ਤੇ ਬਹੁਤ ਲੱਗੀਆਂ ਹੋਈਆਂ ਨੇ, ਉੱਥੇ ਤਾਂ ਕੋਈ ਟੈਰਰਿਸਟ ਰੁਕਦਾ ਨਹੀਂ ਇਹਨਾਂ ਤੋਂ, ਇੱਥੇ ਕਿੱਦਾਂ ਰੋਕ ਲਓਗੇ ਇੱਕ ਤਾਰ ਲਾ ਕੇ ਤੁਸੀਂ? ਕੱਲ ਨੂੰ ਕੋਈ ਵੀ ਘਟਨਾ ਵਾਪਰ ਗਈ ਇੱਥੇ ਕਿਸੇ ਕੁੜੀ ਨਾਲ, ਸੰਜੀਵ ਅਰੋੜਾ ਹੁਣੀ ਜ਼ਿੰਮੇਵਾਰੀ ਲੈਣਗੇ? ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ
ਨਹੀਂ, ਹੁਣ ਅੱਜ ਦਾ ਕੀ ਮਸਲਾ? ਇਸ ਬਾਰੇ ਤੁਸੀਂ ਪ੍ਰਿੰਸੀਪਲ ਸਾਹਿਬ ਨਾਲ, ਪ੍ਰਿੰਸੀਪਲ ਮੈਡਮ ਨਾਲ ਗੱਲਬਾਤ ਕੀਤੀ ਗਈ, ਡੀਸੀ ਸਾਹਿਬ ਨਾਲ?
ਹਾਂ। ਪ੍ਰਿੰਸੀਪਲ ਮੈਡਮ ਨੂੰ ਅਸੀਂ ਕਿਹਾ, ਜਿੰਦਾ ਲਾਤਾ ਕੁੜੀਆਂ ਨੇ, ਉਹਨਾਂ ਨੇ ਕਿਹਾ ਜਿੰਦਾ ਖੁੱਲਣਾ ਨਹੀਂ ਚਾਹੀਦਾ ਜਿੰਨਾ ਟਾਈਮ ਕਾਲਜ ਦੇ ਸਟੂਡੈਂਟ ਨਹੀਂ ਕਹਿੰਦੇ। ਪਿੱਲਰ ਉਹਨਾਂ ਨੇ ਪੱਟਤੇ ਆ, ਤਾਰਾਂ ਪੱਟਤੀਆਂ ਨੇ, ਕੋਈ ਵੀ ਕਬਜ਼ਾ ਇੱਥੇ ਸਾਡੇ ਕਾਲਜ ਦੀਆਂ ਕੁੜੀਆਂ ਬਰਦਾਸ਼ਤ ਨਹੀਂ ਕਰਨਗੀਆਂ।
ਤਾਲਾ ਤੁਹਾਡੇ ਵੱਲੋਂ ਲਗਾਇਆ ਗਿਆ?
ਤਾਲਾ ਸਾਡੇ ਯੂਨੀਅਨ ਵੱਲੋਂ ਲਾਇਆ ਗਿਆ, ਕੁੜੀਆਂ ਵੱਲੋਂ ਲਾਇਆ ਗਿਆ, ਚਾਬੀ ਅਸੀਂ ਮੈਡਮ ਨੂੰ ਦੇ ਆਏ ਹਾਂ ਜੀ।
ਚਾਬੀ ਮੈਡਮ ਨੂੰ?
ਹਾਂਜੀ।
ਤੇ ਡੀਸੀ ਸਰ ਨੇ ਕੀ ਕਿਹਾ ਸੀ ਜਦੋਂ ਮਿਲ ਕੇ ਆਏ?
ਉਹਨਾਂ ਨਾਲ ਸਾਡੀ ਉਹ ਧਰਨਾ ਲਾਇਆ, ਗੱਲਬਾਤ ਹੋਈ ਆ, ਤੇ ਉਹ ਪ੍ਰਸ਼ਾਸਨ ਨੇ ਸਾਨੂੰ ਇਹ ਕਿਹਾ ਕਿ ਸਾਨੂੰ ਮਸਲਾ ਨਹੀਂ ਪਤਾ, ਅਸੀਂ ਪਤਾ ਕਰਾਉਂਦੇ ਆ।
ਆਉਣ ਵਾਲੇ ਟਾਈਮ 'ਚ ਹੁਣ ਅੱਗੇ ਕੀ ਕਾਰਵਾਈ ਕਰੋਗੇ ਤੁਸੀਂ?
ਅਸੀਂ ਹੁਣ ਸਾਰੀਆਂ ਇੱਕ ਜਨਤਕ ਜਥੇਬੰਦੀ ਦੀ ਮੀਟਿੰਗ ਬੁਲਾ ਰਹੇ ਹਾਂ। ਕਿਸਾਨ, ਮਜ਼ਦੂਰ, ਮੁਲਾਜ਼ਮ, ਪ੍ਰੋਫੈਸਰ, ਸ਼ਹਿਰ ਦੀਆਂ ਜਨਤਕ ਜਥੇਬੰਦੀਆਂ, ਸਿਆਸ ਜਿਹੜੇ ਆਮ ਸਮਾਜਿਕ ਕਾਰਜਕਰਨ ਕਾਰ ਕਾਰਕੁਨ ਹੈਗੇ ਆ, ਉਹਨਾਂ ਦੀ ਮੀਟਿੰਗ ਬੁਲਾ ਕੇ ਸੰਜੀਵ ਅਰੋੜੇ ਦੀ ਫਿਰ ਕੋਠੀ ਦੇ ਬਾਹਰ ਧਰਨਾ ਦੇਵਾਂਗੇ। ਪਰ ਉਹ ਤੋਂ ਪਹਿਲਾਂ
ਆਉਣ ਵਾਲੇ ਟਾਈਮ 'ਚ ਹੁਣ ਇਲੈਕਸ਼ਨ ਨੇੜੇ ਆ ਰਹੇ ਨੇ।
ਹਾਂ, ਇਲੈਕਸ਼ਨ ਤਾਂ ਚਲੋ ਚੱਲੀ ਜਾਣੇ ਆ ਜੀ, ਪਰ ਸਾਨੂੰ ਇਲੈਕਸ਼ਨ ਨਾਲ ਕੋਈ ਮਤਲਬ ਨਹੀਂ, ਸਾਡਾ ਤਾਂ ਮੁੱਦਾ ਹੱਲ ਹੋਣਾ ਚਾਹੀਦਾ।
ਠੀਕ। ਅਹ ਕੀ ਨਾਮ ਹੈ, ਕੀ ਕਹਿਣਾ ਚਾਹੋਗੇ, ਕੀ ਮਸਲਾ?
ਮੇਰਾ ਨਾਮ ਰਮਨਦੀਪ ਕੌਰ, ਪੰਜਾਬ ਸਟੂਡੈਂਟਸ ਯੂਨੀਅਨ।
ਅਹ ਕਿਹੜੇ ਕਾਲਜ ਦੇ ਸਟੂਡੈਂਟ ਹੋ, ਕੀ ਮਸਲਾ ਹੈ?
ਹਾਂਜੀ, ਸਾਡੇ ਕਾਲਜ ਦੀ ਗਰਾਊਂਡ ਦੇ ਵਿੱਚ ਜਿਹੜਾ ਅੱਜ ਇਹ ਕਬਜ਼ਾ ਹੋ ਰਿਹਾ।
ਕਿਹੜੇ ਕਾਲਜ?
ਗਵਰਨਮੈਂਟ ਗਰਲਜ਼ ਕਾਲਜ ਲੁਧਿਆਣਾ, ਤੇ ਇਸ ਦੀ ਗਰਾਊਂਡ ਦੇ ਵਿੱਚ ਜਿਹੜਾ ਅੱਜ ਕਬਜ਼ਾ ਹੋ ਰਿਹਾ। ਪਹਿਲਾਂ ਤਾਂ ਦੋ ਸੌ ਗੱਡੀਆਂ ਦੀ ਜਗ੍ਹਾ ਕਹਿ ਕੇ ਜਿਹੜਾ ਉਹਨਾਂ ਨੇ ਬਹਾਨੇ ਦੇ ਨਾਲ ਪਾਰਕਿੰਗ ਦੀ ਜਗ੍ਹਾ ਮੰਗੀ, ਪਰ ਜਿਹੜਾ ਹੁਣ ਆ ਉਹ ਛੇ ਹਜ਼ਾਰ ਗਜ ਜਿਹੜੀ ਆ ਜ਼ਮੀਨ ਤੇ ਕਬਜ਼ਾ ਕਰ ਲਿਆ ਗਿਆ। ਅਸੀਂ ਪਰਸੋਂ ਵੀ ਪ੍ਰੋਟੈਸਟ ਕੀਤਾ, ਡੀਸੀ ਸਾਹਿਬ ਨੂੰ ਇੱਥੇ ਮੰਗ ਪੱਤਰ ਦਿੱਤਾ, ਪਰ ਸਾਡੀ ਜਿਹੜੀ ਗੱਲ ਸੁਣਨ ਦੀ ਬਜਾਏ ਕੱਲ੍ਹ ਦੀ ਕੱਲ੍ਹ ਉਹਨਾਂ ਨੇ ਉੱਥੇ ਪਿੱਲਰ ਕੱਢੇ, ਤਾਰਾਂ ਲਾਈਆਂ ਤੇ ਅਸੀਂ ਅੱਜ ਉਹਨਾਂ ਪਿੱਲਰਾਂ ਨੂੰ ਪੱਟ ਕੇ ਆਏ ਹਾਂ।
ਕੀ ਮਸਲਾ ਕੀ, ਕੌਣ ਕਰ ਰਿਹਾ ਸੀ?
ਦੇਖੋ ਜੀ, ਇਹ ਸੰਜੀਵ ਅਰੋੜਾ ਜਿਹੜਾ ਇੱਥੋਂ ਦਾ ਐਮਪੀ ਆ, ਚੋਣਾਂ ਦੇ ਵਿੱਚ ਵੀ ਖੜਿਆ, ਇਹ ਉਸ ਦੀ ਸਾਜ਼ਿਸ਼ ਤਹਿਤ ਹੋ ਰਿਹਾ। ਹਜੇ ਤਾਂ ਉਹ ਚੋਣਾਂ ਵੀ ਨਹੀਂ ਜਿੱਤਿਆ, ਇੰਨੀ ਗੁੰਡਾਗਰਦੀ ਕਰ ਰਿਹਾ। ਜੇ ਚੋਣਾਂ ਜਿੱਤ ਗਿਆ ਤਾਂ ਤੁਸੀਂ ਸੋਚੋ ਕਿੰਨੀ ਗੁੰਡਾਗਰਦੀ ਕਰੇਗਾ।
ਨਹੀਂ, ਤੁਸੀਂ ਇਸ ਬਾਰੇ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਆ?
ਹਜੇ ਅਸੀਂ ਡੀਸੀ ਸਾਹਿਬ ਨੂੰ ਮਿਲੇ ਆ, ਉਹਨਾਂ ਦਾ ਹਜੇ ਤੱਕ ਕੋਈ ਰਿਸਪੌਂਸ ਨਹੀਂ ਆਇਆ।
ਐਮਪੀ ਅਰੋੜਾ ਜੀ ਨੂੰ ਆਪ ਮਿਲਣ ਦੀ ਕੋਸ਼ਿਸ਼ ਕੀਤੀ?
ਨਹੀਂ, ਹਜੇ ਨਹੀਂ।
ਤੇ ਹੁਣ ਮਤਲਬ ਅਹ, ਜੇ ਕਬਜ਼ਾ ਹੋ ਜਾਂਦਾ ਫਿਰ ਕੀ ਕੁਛ ਜਿਹੜਾ ਤੁਸੀਂ ਕਹਿਣਾ ਚਾਹੋਗੇ ਇਹਦੇ ਬਾਰੇ?
ਅਸੀਂ ਇਸ ਤੇ ਪੂਰਾ ਆਪਣਾ ਸਟਰਗਲ ਕਰਾਂਗੇ। ਵੱਧ ਤੋਂ ਵੱਧ ਜਿਹੜਾ ਗਿਣਤੀ ਦੇ ਨਾਲ ਅਸੀਂ ਉੱਥੇ ਕਿਸੇ ਵੀ ਤਰ੍ਹਾਂ ਜਿਹੜੀ ਆ ਕੋਈ ਵੀ ਇਸ ਤਰ੍ਹਾਂ ਦੀ ਐਕਟੀਵਿਟੀ ਨਹੀਂ ਹੋਣ ਦੇਵਾਂਗੇ। ਕਾਲਜ ਦੀ ਗਰਾਊਂਡ ਆ, ਉੱਥੇ ਕੁੜੀਆਂ ਖੇਡਦੀਆਂ ਆ। ਅਸੀਂ ਉੱਥੇ ਨਹੀਂ ਚਾਹੁੰਦੇ ਕਿ ਇਸ ਤਰ੍ਹਾਂ ਦਾ ਐਲੀਮੈਂਟ ਆਵੇ ਜਿੱਥੇ ਇਸ ਤਰ੍ਹਾਂ ਦੀ ਕੋਈ ਉੱਨੀ ਇੱਕੀ ਘਟਨਾ ਵਾਪਰੇ। ਉਸ ਤੋਂ ਪਹਿਲਾਂ ਅਸੀਂ ਇਹ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਉੱਥੇ ਜਿਹੜਾ ਆ ਕਿਸੇ ਤਰ੍ਹਾਂ ਦਾ ਕਬਜ਼ਾ ਨਾ ਹੋਵੇ।
ਤੁਸੀਂ ਇਸ ਬਾਰੇ ਕਿਸੇ ਤੇ ਹੋਰ ਬੰਦੇ ਨੇ ਗੱਲਬਾਤ ਕੀਤੀ ਹੈ ਕਿਸੇ? ਸੀਐਮ ਸਾਹਿਬ ਨੂੰ ਕੀ ਕਹਿਣਾ?
ਅ, ਹਾਂਜੀ, ਸਾਨੂੰ ਆਪੋਜੀਸ਼ਨ ਦੇ ਜਿਹੜੇ ਲੀਡਰ ਆ, ਉਹਨਾਂ ਦੇ ਵੀ ਜਿਹੜਾ ਆਇਆ ਆ ਕਿ ਅਸੀਂ ਅਸੀਂ ਵੀ ਇਸ ਦਾ ਜਿਹੜਾ ਵਿਰੋਧ ਕਰਦੇ ਆ। ਉਹ ਵੀ ਇਸ ਦਾ ਜਿਹੜਾ ਅਕਾਲੀ ਦਲ ਦਾ ਜਿਹੜਾ ਇੱਥੋਂ ਜਿਹੜਾ ਖੜਾ ਹੈਗਾ ਆ, ਉਹ ਵੀ ਇਸ ਜਿਹੜੀ ਮੰਗ ਦੀ ਸਪੋਰਟ ਕਰ ਰਹੇ ਆ। ਹਾਂਜੀ,
ਤੇ ਕੀ ਸੀਐਮ ਸਾਹਿਬ ਨੂੰ ਕੀ ਕਹਿਣਾ ਚਾਹੋਗੇ?
ਸੀਐਮ ਸਾਹਿਬ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਸਿੱਖਿਆ ਕ੍ਰਾਂਤੀ ਦਾ ਉਹ ਨਾਅਰਾ ਦੇ ਰਹੇ ਆ, ਖੇਡ ਕ੍ਰਾਂਤੀ ਦਾ ਨਾਅਰਾ ਦੇ ਰਹੇ ਆ, ਪਰ ਦੂਜੇ ਪਾਸੇ ਉਹਨਾਂ ਦੀ ਕ੍ਰਾਂਤੀ ਦੀਆਂ ਝਲਕੀਆਂ ਤੁਸੀਂ ਇੱਥੇ ਦੇਖ ਸਕਦੇ ਕਿ ਖੇਡ ਗਰਾਊਂਡ ਦੇ ਵਿੱਚ ਉਹ ਜਿਹੜਾ ਪਾਰਕਿੰਗ ਬਣਾਉਣ ਲੱਗੇ ਹੋਏ ਆ। ਉਹਨਾਂ ਨੂੰ ਤਾਂ ਜ਼ਮੀਨ ਹੋਰ ਦੇਣੀ ਚਾਹੀਦੀ ਆ, ਹੋਰ ਜਿਹੜਾ ਹਾਈਟੈਕ ਜਿਹੜੇ ਕਰਨੇ ਚਾਹੀਦੇ ਆ, ਪਰ ਉਹ ਇਸ ਤਰ੍ਹਾਂ ਕਰਨ ਦੀ ਬਜਾਏ ਜਿਹੜਾ ਆ ਇੱਥੋਂ ਦੀ ਗਰਾਊਂਡ ਨੂੰ ਉਜਾੜ ਰਹੇ ਆ।
ਅੱਜ ਜਿਹੜਾ ਤੁਸੀਂ ਉੱਧਰੋਂ ਤੁਸੀਂ ਜਿਹੜੇ ਉਹ ਲਾਏ ਆ, ਤੁਸੀਂ ਆਪਣੇ ਤਾਲੇ ਲਾਏ ਆ ਉੱਥੇ ਬੈਨ
ਹਾਂਜੀ, ਬਿਲਕੁਲ, ਉਸ ਤੇ ਸਾਡਾ ਕਬਜ਼ਾ, ਅਸੀਂ ਉਸ ਤੇ ਕਿਸੇ ਵੀ ਤਰ੍ਹਾਂ ਦੀ ਉਸਾਰੀ ਨਹੀਂ ਹੋਣ ਦੇਵਾਂਗੇ।
ਜਿਹੜੇ ਕਾਲਜ ਦੇ ਗਰਾਊਂਡ ਦੇ ਵਿਵਾਦ ਚੱਲ ਰਹੇ ਆ?
ਮੈਂ ਤਾਂ ਦੇਖੋ, ਸਟੂਡੈਂਟ ਯੂਨੀਅਨ ਵਾਲੇ ਆਏ ਸੀਗੇ, ਤੁਹਾਡੇ ਸਾਹਮਣੇ ਹੀ ਆਏ ਹੈਗੇ ਆ, ਠੀਕ ਹੈ। ਉਹ ਕਹਿੰਦੇ ਅਸੀਂ ਤਾਲਾ ਲਗਾਤਾ ਹੈਗਾ, ਚਾਬੀਆਂ ਤੁਹਾਨੂੰ ਦੇਤੀਆਂ ਵੀ ਇਹ ਅਮਾਨਤ ਹੈ ਤੁਹਾਡੇ ਕੋਲੇ, ਜੇ ਕੋਈ ਤੁਹਾਡੇ ਕੋਲ ਲੈਣ ਆਉਂਦਾ ਤਾਂ ਮੈਨੂੰ ਨੰਬਰ ਨੋਟ ਕਰਾਤੇ, ਪਹਿਲਾਂ ਸਾਡੇ ਨਾਲ ਗੱਲ ਕਰਾਣੀ ਹੈ, then only you may give the keys to them.
ਨਹੀਂ ਮੈਡਮ ਜੀ, ਕਿੰਨੀ ਐਕਵਾਇਰ ਹੋ ਰਹੀ ਹੈ ਜਗ੍ਹਾ ਇੱਥੇ ਤੇ ਕਿਸ ਬੇਸਿਸ ਤੇ ਹੋ ਰਹੀ ਹੈ?
ਇਹ ਪਾਰਕਿੰਗ ਲਈ ਮੰਦਰ ਵਾਲੇ ਲੈਣਾ ਚਾਹੁੰਦੇ ਸੀਗੇ। ਮੇਰਾ ਖਿਆਲ ਹੈ ਇਹ ਇੱਕ ਸੌ ਦਸ, ਇੱਕ ਸੌ ਨੌ ਬਾਈ ਚਾਰ ਸੌ ਅਠਾਨਵੇਂ ਹੈ ਕਿ ਕਿੰਨੀ ਹੈ।
ਸੋ ਇਸ ਦੀ ਪਰਮਿਸ਼ਨ ਵੀ ਮੈਮ ਦਿੱਤੀ ਗਈ?
ਪਰਮਿਸ਼ਨ ਵਗੈਰਾ ਦਿੱਤੀ ਗਈ ਕਿ ਤੁਹਾਡੇ ਵੱਲੋਂ ਦਿੱਤੀ ਗਈ
ਨਹੀਂ ਜੀ, ਨਹੀਂ ਜੀ, ਨਹੀਂ।
ਤੁਹਾਡੇ ਵੱਲੋਂ ਕੋਈ ਪਰਮਿਸ਼ਨ ਨਹੀਂ ਹੈ?
ਨਹੀਂ, ਇਨ ਰਾਈਟਿੰਗ ਕੁਛ ਨਹੀਂ।
ਜਾਂ ਫਿਰ ਕਿਹਨਾਂ ਦੀ ਪਰਮਿਸ਼ਨ?
ਫਿਰ ਮੈਮ
ਹਾਇਰ ਅਥਾਰਟੀਜ਼ ਤੋਂ ਪਲੀਜ਼ ਇਹ ਸਾਰਾ ਪੁੱਛ ਸਕਦੇ ਹੋ।
ਹਾਇਰ ਅਥਾਰਟੀ ਤੁਸੀਂ ਹੋ ਕਾਲਜ
ਨਹੀਂ ਨਹੀਂ ਨਹੀਂ, ਮੇਰੀ ਹਾਇਰ ਅਥਾਰਟੀ ਵੀ ਉੱਪਰ ਹੈਗੀ ਹੈ, ਹਾਇਰ ਅਥਾਰਟੀਜ਼ ਤੋਂ ਪੁੱਛੋ ਇਹ ਸਾਰੀਆਂ ਗੱਲਾਂ।
ਕੌਣ ਹੈ ਤੁਹਾਡੇ ਉੱਪਰ ਉੱਪਰ ਕੌਣ ਕੌਣ ਹੈ ਤੁਹਾਨੂੰ?
ਆਈ ਕੌਣ? ਮੇਰੀਆਂ ਹਾਇਰ ਅਥਾਰਟੀਜ਼ ਜਿਨ੍ਹਾਂ ਦੇ ਥਰੂ ਸਾਨੂੰ ਉਹ ਮਿਲਦੇ।
ਕਿਹਨਾਂ ਥਰੂ ਹੈ ਪਿੱਛੇ, ਕਿਸ ਕਿਸ ਨੂੰ ਪਰਮਿਸ਼ਨ ਮਿਲੀ ਹੈ?
ਮੈਨੂੰ ਪਤਾ ਹੀ ਨਹੀਂ ਪਰਮਿਸ਼ਨ ਦਾ। ਮੈਂ ਤੁਹਾਨੂੰ ਕਿਹਾ ਪਰਮਿਸ਼ਨ ਨਹੀਂ ਦਿੱਤੀ, ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਪਰਮਿਸ਼ਨ ਨਹੀਂ ਦਿੱਤੀ ਮੈंने।
ਨਹੀਂ ਦਿੱਤੀ। ਠੀਕ ਹੈ ਜੀ। ਤੇ ਫਿਰ ਹੋ ਕਿਵੇਂ ਰਿਹਾ ਫਿਰ ਤੁਹਾਡੀ ਪਰਮਿਸ਼ਨ ਜਾਂ ਕਿਸੇ ਹੋਰ
ਨਹੀਂ ਮੈਡਮ,
ਸਰ, ਮੈਂ ਤੁਹਾਨੂੰ ਕਹਿ ਤਾਂ ਰਹੀ ਹਾਂ ਕਿ ਹਾਇਰ ਅਥਾਰਟੀਜ਼ ਤੋਂ ਪੁੱਛੋ।
ਪਰਮਿਸ਼ਨ? ਹਾਇਰ ਅਥਾਰਟੀ ਕੌਣ ਹੈ? ਕਿਹਨੇ ਸਾਈਨ ਕੀਤੇ ਹੈ ਇਸ ਗੱਲ ਦੇ? ਤਾਂ ਦੇਖੋ, ਕੋਈ ਜੋ ਕਰ ਰਹੇ ਹੈ।
ਕੋਈ ਰਿਟਰਨ ਪਰਮਿਸ਼ਨ ਤਾਂ ਆਈ ਹੋਣੀ ਨਾ ਤੁਹਾਡੇ ਕੋਲ ਤਾਂ, ਤੇ ਫਿਰ ਏਦਾਂ ਕਿੱਦਾਂ ਕੋਈ ਕਬਜ਼ਾ ਕਰ ਸਕਦਾ?
ਨਹੀਂ, ਕੁਛ ਨਹੀਂ ਹੈ ਸਰ ਸਾਡੇ ਕੋਲ ਰਿਟਨ ਰਿਟਨ ਚ।
ਤੁਸੀਂ ਐਜ਼ ਅ ਪ੍ਰਿੰਸੀਪਲ ਜੇਕਰ ਇੱਥੇ ਕੋਈ ਕਾਲਜ ਦੇ ਵਿੱਚ ਕੋਈ
ਐਟਲੀਸਟ ਤੁਸੀਂ ਨੇਮ ਨਾ ਕਰੋ ਨਾ ਜੋ ਕੁਝ ਹੋ ਰਿਹਾ ਐਗਜ਼ੈਕਟਲੀ ਇਹ ਤੁਹਾਨੂੰ
ਨਹੀਂ ਨਹੀਂ, ਮੈਂ ਮੈਂ ਕਿਵੇਂ ਮੈਂ ਮੈਂ ਮੇਰੇ ਕੋਲ ਹੈ ਹੀ ਨਹੀਂ ਰਿਟਨ, ਤਾਂ ਮੈਂ ਦਊਂਗੀ ਕਿਵੇਂ? I have not in writing.
ਤੇ ਮੈਡਮ, ਫਿਰ ਪੋਲ ਵਗੈਰਾ ਕਿਸ ਤਰ੍ਹਾਂ ਲੱਗ ਜਾਂਦੇ ਆ ਬਿਨਾਂ ਮਤਲਬ ਕਿ?
ਜਿਹੜੇ ਪੋਲਸ ਉੱਥੇ ਲਗਾਏ ਜਾ ਰਹੇ ਨੇ, ਉਹ ਫਿਰ ਕਿਸ ਪਰਮਿਸ਼ਨ ਦੇ ਨਾਲ?
ਨਹੀਂ ਮੈਡਮ, ਫਿਰ ਕਿੱਦਾਂ ਲੱਗਿਆ ਕਾਲ ਕਿੱਦਾਂ ਲੱਗ ਗਿਆ, ਕਿੱਦਾਂ ਕੋਈ ਕਬਜ਼ਾ ਕਿੱਦਾਂ ਹੋ ਸਕਦਾ ਗਰਾਊਂਡ ਦੇ ਵਿੱਚ?
ਕਿਹਦੇ ਥਰੂ ਹੋ ਰਿਹਾ ਹੈ? ਏਦਾਂ ਕੋਈ ਵੀ ਆ ਕੇ
ਏਦਾਂ ਕੋਈ ਵੀ ਕਰ
Orally ਗੱਲਬਾਤ ਹੋਈ ਸੀ, ਇਹ ਨਹੀਂ ਵੀ ਨਹੀਂ ਹੋਈ, ਔਰਲੀ ਗੱਲਬਾਤ ਹੋਈ ਸੀ, ਔਰਲੀ ਗੱਲਬਾਤ ਦੇ ਥਰੂ ਇਹਨਾਂ
ਕਿਹਦੇ ਨਾਲ ਕੀ ਕੀ ਗੱਲ ਹੋਈ ਸੀ?
ਸਰ, ਔਰਲੀ ਗੱਲਬਾਤ ਹੋਈ ਵੀ ਇਹਨਾਂ ਨੂੰ ਪਾਰਕਿੰਗ ਨੂੰ ਥੋੜੀ ਜਿਹੀ ਜਗ੍ਹਾ ਦੇਣੀ।
ਨਹੀਂ ਮੈਡਮ, ਨਹੀਂ ਮੈਡਮ, ਇੱਥੇ ਅਗਰ ਕੋਈ ਐਗਜ਼ੀਬਿਸ਼ਨ ਲਗਾਉਣ ਆਉਂਦਾ, ਉਹ ਤੁਹਾਡੇ ਕੋਲ ਪਰਮਿਸ਼ਨ ਲੈਂਦਾ?
ਪਰਮਿਸ਼ਨ ਡੀਸੀ ਦੇ ਥਰੂ ਆ ਕੇ ਸਾਡੇ ਕੋਲ ਕਿਰਾਇਆ ਜਮ੍ਹਾਂ ਕਰਾਉਂਦੇ ਆ।
ਤੇ ਇਹਨਾਂ ਦਾ ਕੋਈ ਕਿਰਾਇਆ ਵਗੈਰਾ ਆਇਆ ਤਾਂ
ਕਿਰਾਇਆ ਸਾਨੂੰ ਤਜਵੀਜ਼ ਅਸੀਂ ਬਣਾ ਕੇ ਭੇਜੇ ਵੀ ਪੰਜਾਹ ਹਜ਼ਾਰ ਰੁਪਇਆ ਕਿਰਾਇਆ ਅਸੀਂ ਪਰ ਡੇ ਲੈਂਦੇ ਹਾਂ।
ਮੰਨ
ਇਹਨੇ ਤੁਹਾਨੂੰ ਪਰ ਡੇ ਪੰਜਾਹ ਹਜ਼ਾਰ ਕਿਰਾਇਆ ਲਊ?
ਨਹੀਂ ਨਹੀਂ, ਲੈਣ ਅਸੀਂ ਤਾਂ ਹਾਲੇ ਤਾਂ ਭੇਜਿਆ ਹੀ ਹੈ, ਹਾਲੇ ਤਾਂ ਕੁਛ ਨਹੀਂ, ਹਾਲੇ ਕੁਛ ਹੋਇਆ ਹੀ ਨਹੀਂ ਇਨ ਰਾਈਟਿੰਗ।
ਤੇ ਫਿਰ ਫਿਰ ਉਹਨਾਂ ਨੇ ਲਾਣਾ ਕਿਉਂ ਸ਼ੁਰੂ ਕਰਤਾ?
ਫਿਰ ਕਬਜ਼ਾ ਕਰਨਾ ਕਿੱਦਾਂ ਸ਼ੁਰੂ ਕਰਤਾ ਆਪਣੇ?
ਕਬਜ਼ਾ ਤਾਂ ਹੋਇਆ ਹੀ ਨਹੀਂ ਹਾਲੇ ਕਬਜ਼ਾ।
ਨਹੀਂ, ਉਹ ਆਪਣਾ ਲਗਾ ਕਰ ਰਹੇ ਹੈ ਨਾ ਤੇ ਪੋਲ ਵਗੈਰਾ ਤਾਂ ਕੱਢਣੇ ਸ਼ੁਰੂ ਕਰਤੇ ਨਾ
ਪੋਲ ਵਗੈਰਾ ਗੱਡੇ ਹੋਏ, ਪਰ ਤਾਰ ਵਾਰ ਲੱਗੀ।
ਮੈਂ ਤੁਹਾਨੂੰ ਕਹਿ ਤਾਂ ਰਹੀ ਹਾਂ ਵੀ ਤੁਸੀਂ ਹਾਇਰ ਅਥਾਰਟੀਜ਼ ਤੋਂ ਪੁੱਛੋ।
ਉਹਨਾਂ ਨੇ। ਹਾਇਰ ਅਥਾਰਟੀ ਹੈ ਕੌਣ, ਸਾਨੂੰ ਦੱਸ ਦਿਓ, ਉਹਨਾਂ ਨੂੰ ਪੁੱਛ ਲਾਂਗੇ ਹੈ ਕੌਣ ਹੈ ਹਾਇਰ ਅਥਾਰਟੀ।
ਹਾਇਰ ਅਥਾਰਟੀਜ਼ ਕੌਣ ਹੈ? ਪਰਮਿਸ਼ਨ ਕਿਹਨੇ ਦਿੱਤੀ ਹੈ? ਤੁਹਾਡੇ ਤੁਹਾਡਾ ਕਾਲਜ ਹੈ, you are the custodian, you are saying that you are the custodian, right? ਤੇ ਉਸ ਤੋਂ ਬਿਨਾਂ ਫਿਰ ਕਿਵੇਂ ਹੋ ਰਿਹਾ? ਤੁਹਾਡੀ ਐਲੀਜੀਬਿਲਟੀ ਤਾਂ ਹੈ ਨਾ ਇਸ ਗੱਲ ਦੀ।
ਸਰ, ਮੈਂ ਕਹਿ ਤਾਂ ਰਹੀ ਹਾਂ ਵੀ ਔਰਲੀ ਗੱਲਬਾਤ ਹੋਈ ਤਾਂ ਔਰਲੀ ਤੇ ਹੋਈ।
ਕਿਹਦੇ ਨਾਲ ਹੋਈ ਹੈ ਓਰਲੀ?
ਨਹੀਂ ਮੈਡਮ, ਔਰਲੀ ਕੋਈ ਵੀ ਗੱਲਬਾਤ ਕਰਨਾ ਕੋਈ ਕਬਜ਼ਾ ਕਰ
ਔਰਲੀ ਮੈਮ ਕਿਹਨਾਂ ਦੇ ਨਾਲ ਹੋਈ ਹੈ ਕੋਈ? ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹਾਇਰ ਅਥਾਰਟੀਜ਼ ਹੈ,
ਦੇਖੋ, ਔਰਲੀ ਗੱਲਬਾਤ ਹੋਈ, ਇਹਨਾਂ ਨੇ ਅਹ, ਅਰੋੜਾ ਜੀ ਨਾਲ ਕੀਤੀ ਗੱਲ, ਅਰੋੜਾ ਜੀ ਨੇ ਮਾੜਾ ਜਿਹਾ ਮੈਨੂੰ
ਕੌਣ ਮੈਮ, ਕੌਣ ਅਰੋੜਾ ਜੀ ਕੌਣ?
ਐਮਪੀ ਰਾਜ ਸਭਾ।
ਨਹੀਂ, ਅੱਛਾ, ਉਹਨਾਂ ਦੇ ਥਰੂ ਗੱਲਬਾਤ ਹੋਈ।
ਹਾਂ,
ਸੋ ਕੋਈ ਰੈਂਟ ਵਗੈਰਾ ਕੁਝ ਹਜੇ ਤੱਕ ਕਾਲਜ ਨੂੰ ਆਇਆ?
ਹਾਲੇ ਫਿਕਸ ਨਹੀਂ ਹੋਇਆ।
ਤੁਹਾਨੂੰ ਐਮਪੀ ਅਰੋੜਾ ਜੀ ਦਾ ਕਾਲ ਆਇਆ?
ਨਹੀਂ, ਮੈਨੂੰ ਕਿਉਂ ਆਊਗਾ ਕਾਲ? ਉਦੋਂ ਔਰਲੀ ਗੱਲਬਾਤ ਹੋਈ ਸੀ ਮੇਰਾ ਕਾਲਜ।
ਨਹੀਂ, ਉਹ ਡਾਇਰੈਕਟ ਏਦਾਂ ਕਿੱਦਾਂ ਕਰ ਸਕਦੇ ਉਹਨਾਂ ਨਾਲ?
ਫਿਰ ਸਰ, ਇਹ ਉਹਨਾਂ ਤੋਂ ਪੁੱਛੋ ਨਾ ਤੁਸੀਂ ਪਲੀਜ਼।